ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਧੁਰ ਆਏ। ਸਿੱਖ ਪੰਥ ਦੀ ਇੱਕ ਇਹ ਮਹਾਨ ਰਵਾਇਤ ਰਹੀ ਆ ਕਿ ਗੁਰੂ ਘਰਾਂ ਦੇ ਵਿੱਚ ਜਿਹੜਾ ਕੋਈ ਆਧੁਨਿਕ ਨਵੀਨੀਕਰਨ ਦਾ ਕਾਰਜ ਹੁੰਦਾ ਜਾਂ ਨਵੀਆਂ ਬਿਲਡਿੰਗਾਂ ਬਣਦੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਸਮਰੱਥ ਆ, ਉੱਥੇ ਨਾਲ ਕਾਰ ਸੇਵਾ ਵਾਲੇ ਬਾਬੇ ਤੇ ਦੂਸਰੇ ਮਹਾਂਪੁਰਸ਼ ਉਹ ਵੀ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਇਹ ਸਥਾਨ ਉਸ ਮਹਾਨ ਅਦੁੱਤੀ ਨਿਰਾਲੇ ਉਸ ਮਹਾਂਪੁਰਸ਼ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਆ ਸ਼ਹੀਦ ਗੰਜ, ਜਿੱਥੇ ਸਿੱਖ ਪੰਥ ਦੀ ਬਹੁਤ ਵੱਡੀ ਆਸਥਾ ਆ। ਔਰ ਇਸ ਸਥਾਨ ਦੇ ਉੱਤੇ ਪਹਿਲਾਂ ਅੰਦਰਲੇ ਪਾਸੇ, ਕਿਉਂਕਿ ਡਿਉਢੀ ਜਿਹੜੇ ਟੱਪਦੇ ਆ, ਉਹ ਸਾਰੇ ਪਾਸੇ ਆ ਜਿਹੜਾ ਸੁੰਦਰੀਕਰਨ ਦਾ ਕੰਮ ਹੋਇਆ ਸ਼ੈੱਡ ਦੇ ਰੂਪ ਦੇ ਵਿੱਚ, ਉਹ ਮੈਂ ਸਮਝਦਾ ਬਹੁਤ ਹੀ ਆਲਾ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੁੰਦਰ ਬਣਿਆ, ਉਸੇ ਹੀ ਤਰਜ਼ ਤੇ ਆਹ ਜਿਹੜਾ ਬਾਹਰਲੇ ਪਾਸੇ ਗੇਟ ਤੋਂ ਲੈ ਕੇ ਦਰਸ਼ਨੀ ਡਿਉਢੀ ਤੱਕ ਇਹਦੇ ਸੁੰਦਰੀਕਰਨ ਦਾ ਕਾਰਜ ਵੀ ਅੱਜ ਸ਼ੁਰੂ ਹੋਣਾ। ਇਹ ਸਾਰੇ ਕਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ, ਬੀਬੀ ਕੌਲਾਂ ਜੀ ਕਰਕੇ, ਜਿੱਥੇ ਵੀ ਕਿਤੇ ਆਪਾਂ ਇਹਨਾਂ ਦਾ ਨਾਂ ਲੈਂਦੇ ਇੱਕਦਮ ਮੁਖਾਰਬਿੰਦ ਉਹ ਨਾਮ ਵੀ ਆ ਜਾਂਦਾ, ਜਿਹਨੂੰ ਗੁਰੂ ਸਾਹਿਬ ਜੀ ਨੇ ਬਹੁਤ ਵੱਡਾ ਬਲ ਉਦਮ ਬਖਸ਼ਿਸ਼ ਕੀਤਾ। ਸੋ ਭਾਈ ਸਾਹਿਬ ਦੇ ਬਾਬਤ ਮੈਂ ਇੰਨਾ ਹੀ ਕਹਿ ਸਕਦਾ ਕਿ ਨਿਸ਼ਕਾਮ ਸੇਵਾਦਾਰ ਆ। ਨਿਸ਼ਕਾਮ ਸੇਵਾਦਾਰ ਕਹਿਣ ਤੋਂ ਭਾਵ ਨਾ ਕੋਈ ਟੋਕਰੀ ਰੱਖਣੀ ਆ, ਨਾ ਉਗਰਾਹੀ ਕਰਨੀ ਆ। ਸੰਗਤਾਂ ਦੇ ਵਿੱਚ ਇਹਨਾਂ ਦੀ ਸੇਵਾ ਦਾ ਉਤਸ਼ਾਹ ਹੀ ਇੰਨਾ ਆ ਕਿ ਆਪ ਹੀ ਸੰਗਤਾਂ ਵੱਧ ਚੜ੍ਹ ਕੇ ਉਹਦੇ ਵਿੱਚ ਯੋਗਦਾਨ ਪਾਉਂਦੀਆਂ। ਸੋ ਅੱਜ ਰਸਮੀ ਤੌਰ ਤੇ ਅੰਦਰਲੀ ਕਿਉਂਕਿ ਸ਼ੈੱਡ ਤਿਆਰ ਹੋ ਚੁੱਕੀ ਆ ਤੇ ਬਾਹਰਲੀ ਦੀ ਅੱਜ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਆ। ਮੈਂ ਇਸ ਮੁਬਾਰਕ ਮੌਕੇ ਤੇ ਗੁਰਦੁਆਰਾ ਸ਼ਹੀਦਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਬਾਬਾ ਜੀ ਨੂੰ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਜਿਵੇਂ ਅਗਲੇ ਕਾਰਜ ਜਿਹੜੇ ਆ ਉਹ ਦਬਾ ਦਬ ਇਹਨਾਂ ਨੇ ਸਤਿਗੁਰੂ ਜੀ ਨੇ ਇਹਨਾਂ ਕੋਲੋਂ ਕਰਵਾਏ ਆ ਤੇ ਇਹਦਾ ਸੁੰਦਰੀਕਰਨ ਵੀ ਛੇਤੀ ਜਿਹੜਾ ਆ ਇਹ ਕਾਰਜ ਸਫਲ ਹੋ ਜਾਊਗਾ। ਸੋ ਮੈਂ ਸਾਰੇ ਇਹਨਾਂ ਦੇ ਜਿੰਨੇ ਸੰਗੀ ਸਾਥੀ ਆ ਉਹਨਾਂ ਸਾਰਿਆਂ ਨੂੰ ਵੀ ਧੰਨਵਾਦ ਵੀ ਕਰਦਾ ਤੇ ਬੇਨਤੀ ਕਰਦਾ, ਕਿਉਂਕਿ ਸਾਰੇ ਕਾਰਜ ਤਨ ਮਨ ਤੇ ਧਨ ਨਾਲ, ਧਨ ਵੀ ਦੇਣਾ ਸੁਖਾਲਾ, ਮਨ ਨਾਲ ਵੀ ਬੰਦਾ ਜਿਹੜਾ ਆ ਅਰਦਾਸ ਕਰ ਲੈਂਦਾ, ਤੇ ਤਨ ਦੀ ਸੇਵਾ ਜਿਹੜੀ ਉੱਤਮ ਸੇਵਾ ਗਿਣੀ ਸਤਿਗੁਰੂ ਜੀ ਨੇ। ਸੋ ਆਪਣਾ ਵੱਧ ਤੋਂ ਵੱਧ ਸਾਰੇ ਯੋਗਦਾਨ ਪਾਉਣ। ਮੇਰੇ ਸਤਿਕਾਰਯੋਗ ਮੈਂਬਰ ਭਾਈ ਕੌਰ ਸਿੰਘ ਜੀ, ਨਾਲ ਸਰਦਾਰ ਜਸਮੇਰ ਸਿੰਘ ਜੀ ਲਾਛੜੂ ਤੇ ਸਮੁੱਚਾ ਸਾਡਾ ਪ੍ਰਬੰਧ ਵੀ ਸਾਰਾ ਹਾਜ਼ਰ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜੇ ਕਾਰਜ ਆ ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਕਾਰਜ ਆ, ਭਾਵੇਂ ਅਸੀਂ ਆਪ ਸਮਰੱਥ ਆ, ਪਰ ਇਹਦੇ ਨਾਲ ਇੱਕ ਸੋਭਾ ਵੀ ਬਣਦੀ ਆ। ਤੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹ ਮਹਾਂਪੁਰਸ਼ ਜਿੰਨੇ ਵੀ ਆ, ਇਹ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਗਹਿਣੇ ਆ, ਜਿਹੜਾ ਵਡਮੁੱਲਾ ਯੋਗਦਾਨ ਪਾਉਂਦੇ ਆ ਤੇ ਉਹ ਵਡਮੁੱਲੇ ਯੋਗਦਾਨ 'ਚ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਵੀ ਸ਼ਾਮਲ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਦਾ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਐਤਵਾਰ ਤੇ 7 ਤੋਂ 8 ਲੱਖ ਸਰੀਰ ਸੀਸ ਝੁਕਾਉਂਦਾ ਹੈ। ਚੁਪਹਿਰਾ ਸਾਹਿਬ ਵੇਲੇ ਕੋਈ ਪਾਰਾਵਾਰ ਨਹੀਂ ਸੰਗਤ ਦਾ। ਤੇ ਵੱਧ ਤੋਂ ਵੱਧ ਜਿੰਨੇ ਪ੍ਰਬੰਧ Shiromani Committee ਹੋਰ ਸਾਰੇ ਕਰ ਰਹੇ ਆ, ਬਾਬਾ ਜੀ ਦੀ ਕਮਾਈ ਇੰਨੀ ਹੈ, ਥੋੜ੍ਹੇ ਪੈ ਜਾਂਦੇ ਆ, ਸੰਗਤ ਦਾ ਫਿਰ ਹੋਰ ਵੱਧ ਜਾਂਦਾ ਪਿਆਰ। ਤੇ ਇੱਕ ਅੰਦਰ ਸ਼ੈੱਡ ਬਣਿਆ ਸੀ, ਇੱਕ ਲੰਗਰ ਘਰ ਸ਼ੈੱਡ ਬਣਿਆ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹਦਾ ਵੀ ਬਹੁਤ ਲਾਭ ਹੋਇਆ ਹੈ।
ਔਰ ਬਬੇਕਸਰ ਸਾਹਿਬ ਛਬੀਲ ਦੀ ਸੇਵਾ ਵੀ ਸੰਪੂਰਨ ਹੋਈ ਹੈ, ਜੋੜੇ ਘਰ ਦੀ ਸੇਵਾ ਵੀ, ਫਲੱਸ਼ਾਂ ਦੀ ਸੇਵਾ ਵੀ। ਉੱਥੇ ਫਲੱਸ਼ਾਂ 'ਚ ਵੀ ਐਤਵਾਰ ਇੰਨਾ ਰਸ਼ ਹੈ ਚੁਪਹਿਰੇ ਵਾਲੇ ਸਮੇਂ ਦੇ ਵਿੱਚ, ਕਹਿਣ ਨੂੰ ਪਰੇ। ਅੱਜ ਇਹ ਜਿਹੜਾ ਸ਼ਹੀਦਗੰਜ ਸਾਹਿਬ ਜੋੜੇ ਘਰ ਦੇ ਸਾਹਮਣੇ ਨਵੇਂ ਸ਼ੈੱਡ ਦੀ ਸ਼ੁਭ ਸ਼ੁਰੂਆਤ Shiromani Committee ਦੀ ਸੀਸ, ਸੰਗਤਾਂ ਦੀ ਸੀਸ ਨਾਲ ਅੱਜ ਇਹਦੀ ਅਰਦਾਸ ਹੋਈ ਹੈ। ਮਹਾਰਾਜ ਬੀਬੀ ਕੋਲਾਂ ਭਲਾਈ ਕੇਂਦਰ ਕੋਲੋਂ ਸੇਵਾ ਲੈਣ, ਤੁਹਾਡੀਆਂ ਸੀਸਾਂ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।